ਤੇ ਆਹ ਆਪਣੇ ਸਿੱਖ ਰਾਜ ਵੇਲੇ ਦੇ ਜਿਹੜੇ ਪਹਿਲਾਂ ਗੁਰੂ ਗੋਬਿੰਦ ਸਿੰਘ ਸ਼ਾਹੀ ਸਿੱਕੇ ਸੀ ਤੇ ਗੁਰੂ ਨਾਨਕ ਸ਼ਾਹੀ ਸਿੱਕੇ ਸੀ, ਗੁਰੂ ਗੋਬਿੰਦ ਸਿੰਘ ਜੀ ਵਾਲੇ ਸਿੱਕੇ ਸੀ।
ਨਾਨਕ ਸ਼ਾਹੀ ਸਿੱਕੇ ਸੀ। ਜਿਹੜੇ ਬਾਬਾ ਬੰਦਾ ਸਿੰਘ ਬਹਾਦਰ ਨੇ ਸ਼ੁਰੂ ਕੀਤੇ ਸੀ?
ਨਹੀਂ, ਉਦੋਂ ਬਾਅਦ, ਮਹਾਰਾਜਾ ਰਣਜੀਤ ਸਿੰਘ ਤੋਂ ਬਾਅਦ। ਉਹ ਏਡੇ ਪੁਰਾਣੇ ਨਹੀਂ, ਉਹ ਭਾਰੇ ਸੀ।
ਜੀ ਜੀ
ਇਹ ਦੋ ਮੈਂ ਆਕਸ਼ਨ ਚੋਂ ਲਏ ਸੀ।
ਅੱਛਾ, ਇਹ ਕਿੱਥੋਂ ਲਏ ਸੀ?
ਇਹ ਯੂਕੇ ਤੋਂ।
ਯੂਕੇ ਤੋਂ, ਓਕੇ।
ਆਹ ਬਹੁਤ ਟਾਈਮ ਚ ਕੁਝ ਤਾਂ ਹੈਗੀ, ਜਿਵੇਂ ਆਹ ਫੋਟੋ ਆ।
ਇਹ ਬਹੁਤ ਸੋਹਣੀ ਆ ਹਨਾ ਤਸਵੀਰ?
ਨੇ ਜਿਵੇਂ ਅਕਾਲ ਤਖਤ ਸਾਹਿਬ ਦੀ, ਥੜਾ ਸਾਹਿਬ ਦੀ।
ਥੜਾ ਸਾਹਿਬ
ਇਹ ਸ਼੍ਰੀ ਦਰਬਾਰ ਸਾਹਿਬ ਦੀ ਪਹਿਲਾਂ ਵਾਲੀ ਆ।
ਜੀ ਜੀ
ਇਹ ਇੱਕ ਡਿਜੀਟਲ ਆ। ਉਹ ਦੋ ਆਇਲ ਵਾਲੀਆਂ ਨੇ। ਇਹ ਮਹਾਰਾਜਾ ਸ਼ੇਰ ਸਿੰਘ ਦੀ।
ਮਹਾਰਾਜਾ ਸ਼ੇਰ ਸਿੰਘ ਦੀ।
ਆ ਸਿੱਖ ਰੈਜੀਮੈਂਟ ਦੀ ਆ, ਉਹ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਅੰਦਰ ਦੀ, ਜਿਹੜੀ ਉਹ ਮੀਨਾਕਾਰੀ ਹੁੰਦੀ ਨਾ, ਇਹਨੂੰ ਨਕਾਸ਼ੀ ਕਹਿੰਦੇ ਆ। ਤੇ ਇੱਕ ਇੱਥੋਂ ਦੇ ਮੇਰੇ ਮਿੱਤਰ ਨੇ ਅਰਵਿੰਦਰ ਸਿੰਘ ਨਕਾਸ਼, ਉਹਨਾਂ ਦੇ ਫਾਦਰ ਨੇ ਪੁਰਾਣੇ ਅਕਾਲ ਤਖਤ ਸਾਹਿਬ ਦੀ ਤੇ ਦਰਬਾਰ ਸਾਹਿਬ ਦੀ ਨਕਾਸ਼ੀ ਕੀਤੀ ਸੀ ਤੇ ਹੁਣ ਉਹ ਆਪ ਕਰ ਰਹੇ ਆ। ਬਹੁਤ ਵਧੀਆ ਫਾਰਮ ਆ ਆਰਟ ਦਾ ਨਕਾਸ਼ੀ।
ਜੀ ਜੀ
ਤੇ ਉਹਨਾਂ ਦੇ ਸਰਨੇਮ ਤੇ ਲੱਗ ਗਿਆ ਰਵਿੰਦਰ ਨਕਾਸ਼, ਮਿੱਤਰ ਆ ਮੇਰਾ। ਉਹਨੇ ਮੈਨੂੰ ਇਹ ਸ਼ਾਇਦ ਪਿਕਚਰ ਭੇਜੀ ਸੀ। ਇਹ ਦਰਬਾਰ ਸਾਹਿਬ ਦੀ ਇੱਕ ਫ੍ਰੈਂਚ ਆਰਟਿਸਟ ਦੀ ਆ ਉਹ।
ਆਇਲ ਪੇਂਟਿੰਗ।
ਇਹ ਇੱਕ ਫ੍ਰੈਂਚ ਆਰਟਿਸਟ ਸੀਗਾ, ਕੈਵੀ ਦੁਰਿਆਨ ਕੇ ਪਤਾ ਨਹੀਂ ਇਹਦਾ ਕੀ ਨਾਂ ਸੀ, ਬੜੀ ਪੁਰਾਣੀ, ਉਹਨੇ ਇੱਕ ਸਿੱਖ ਆਫੀਸਰ ਦੀ ਪੇਂਟਿੰਗ ਬਣਾਈ ਸੀ। ਇਹ ਨਾ ਵਿਦ ਟਾਈਮ ਇਹਦਾ ਕਲਰ ਤੇ ਉਹ ਵਾਰਨਿਸ਼ ਨਹੀਂ ਵੱਜੀ ਤਾਂ ਸ਼ਾਈਨ ਜਾ ਰਹੀ ਹੈ।
ਨਹੀਂ, ਪਰ ਬਹੁਤ ਸੋਹਣਾ, ਬਹੁਤ ਸੋਹਣੀ ਆ।
ਚੰਗੀ ਪੇਂਟਿੰਗ ਲੱਗੀ।
ਹਾਂ ਹਾਂ ਹਾਂ
ਇੱਕ ਮੇਰਾ ਦੋਸਤ ਹੈ ਜੀ ਚੰਡੀਗੜ੍ਹ, ਇੰਡੀਅਨ ਪਲਾਈਵੁੱਡ ਵਾਲਾ ਫਤਿਹ। ਉਹ ਰੈਡੀ ਕਰਾਉਂਦੇ, ਉਹਨਾਂ ਕੋਲੇ ਮੁਸਲਮਾਨ ਕਾਰੀਗਰ ਆ।
ਠੀਕ ਹੈ।
ਤੇ ਕਈ ਪੇਂਟਿੰਗਸ ਉਹਨਾਂ ਕੋਲੇ ਪੁਰਾਣੀਆਂ ਬਣੀਆਂ ਹੋਈਆਂ ਨੇ, ਜਿਵੇਂ ਉਹ ਵਾਲਾ ਡਿਜ਼ਾਈਨ ਹੈ।
ਇਹ ਪ੍ਰਿੰਟ ਹੈ ਕੈਨਵਸ ਤੇ ਜਾਂ ਪੇਂਟਿੰਗ ਹੈ?
ਕੈਨਵਸ ਤੇ ਪੇਂਟਿੰਗ।
ਪ੍ਰਿੰਟ ਹੈ ਨਾ ਇਹ ਕੈਨਵਸ ਤੇ?
ਤੇ ਇਹ ਆਪਣਾ ਉਹ ਬਣਾਉਂਦਾ ਹੈ ਤੇ ਉਹ ਮਹੀਨਾ ਕੁ ਲਾ ਦਿੰਦਾ ਇੱਥੇ।
ਬਹੁਤ ਸੋਹਣਾ। ਜੀ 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 ਜੀ।